ਚਾਂਦੀ ਦਾ ਵੇ ਲੱਕ ਹਿੱਲੇ ਮੰਜਾ ਚਾਂਦੀ ਦਾ।
ਇੱਧਰ ਇੱਧਰਲੇ, ਇੱਕ ਮਿੰਟ, ਇੱਕ ਮਿੰਟ, ਸਾਰੀਆਂ ਜਿਹੜੀਆਂ ਇੱਧਰ ਨਾਲ ਲੱਗ ਜਾਓ, ਲੱਗ ਜਾਓ, ਲੱਗ ਜਾਓ। ਮੌਕਾ ਸਾਰੀਆਂ ਨੂੰ ਮਿਲੂਗਾ, 5 ਵਜੇ ਤੱਕ ਇੱਥੇ ਹੀ ਆ। ਘਰੇ ਜਾ ਕੇ ਚਾਹੇ ਰੋਟੀ ਨਾ ਪਕਾਇਓ, ਪਰ ਹੰਭ ਕੇ ਜਾਇਓ, ਠੀਕ ਆ? ਭੁੱਖੀਆਂ ਸੌ ਜਿਓ, ਕੋਈ ਗੱਲ ਨਹੀਂ, ਪਰ ਮੇਰੀ ਇੱਕ ਗੱਲ ਮੰਨ ਲਓ, ਪਿੱਛੇ ਪਿੱਛੇ ਨੂੰ ਹੋ ਜਾਓ। ਉਹ ਆਪਾਂ ਨੂੰ ਨਹੀਂ ਪਤਾ ਲੱਗਣਾ। ਪਿੱਛੇ ਨੂੰ ਹੋ ਜਾਓ, ਹੋ ਜਾਓ ਪਿੱਛੇ ਨੂੰ।
ਬਣਾ ਲਓ ਰੌਂਗ।
ਮੈਂ ਕਿਹਾ ਬੀਬੀ, ਸਾਰਿਆਂ ਦੇ ਦਿਲ ਦੀਆਂ ਹੋਣਗੀਆਂ, ਜਿੰਨਾ ਮੇਰਾ ਮੁੱਲਾਂਪੁਰ ਆਇਆ ਸਾਰਿਆਂ ਨਾ ਜਦੋਂ ਕਹਿਣਗੀਆਂ ਵੀ ਬਸ ਹਾਏ, ਉਦੋਂ ਜਾਣ ਦਊ। ਇੱਕ ਮਿੰਟ, ਇੱਕ ਮਿੰਟ, ਮੈਨੂੰ ਪਾਰਾ ਬਣਾ ਲੈਣ ਦੇ। ਥੋੜੀਆਂ ਜਿਹੀਆਂ ਹੋਰ ਹੋ ਜਾਓ, ਹੋ ਜਾਓ।
ਥੋੜਾ ਜਿਹਾ ਹੋਰ ਕੇ ਖੋਲ ਲਓ, ਬਸ ਇੱਥੇ ਸਹੀ ਆ।
ਹਾਂ ਹਾਂ, ਹੋ ਜਾਓ। ਮੈਨੂੰ ਕੋਈ ਮੁਸ਼ਕਲ ਨਹੀਂ, ਕੈਮਰੇ ਵਾਲਿਆਂ ਨੂੰ ਮੁਸ਼ਕਲ ਆ, ਤੁਹਾਡੀ ਫੋਟੋ ਨਹੀਂ ਆਉਣੀ, ਕੁਛ ਨਹੀਂ ਆਉਣਾ, ਕੋਈ ਫਾਇਦਾ ਨਹੀਂ ਤੁਹਾਡਾ ਨੱਚਣ ਦਾ, ਠੀਕ ਆ?
ਜਿਹਨੇ ਨੱਚਣਾ ਇੱਥੇ ਸਾਹਮਣੇ ਆ ਜਾਓ ਬਸ।
ਜਿਹਨੇ ਨੱਚਣਾ ਇੱਧਰ ਨੂੰ ਮੂੰਹ ਕਰਕੇ ਨੱਚਣਾ ਜਿੱਥੇ ਕੈਮਰੇ ਆ। ਹੋਰ ਹੋ ਜਾ ਚਾਚੀ ਪਿੱਛੇ ਨੂੰ, ਹੋਰ ਹੋ ਜਾ ਬੀਬੀ, ਉੱਪਰ ਬਾਂਹ ਕਰ।
ਹੋ ਜਾਓ ਸਾਹਮਣੇ ਆ ਜਾਓ, ਸਾਹਮਣੇ ਜੀ,
ਆ ਮੁੰਡਿਆਂ ਦਾ ਘੇਰਾ ਛੱਡ ਦੋ, ਛੱਡ ਦੋ ਇੱਥੋਂ, ਸਾਹਮਣੇ ਆ ਜਾਓ, ਉੱਧਰ ਆ ਜਾਓ, ਆ ਜਾਓ ਇੱਧਰ ਆ, ਛੱਡ ਦੋ ਇੱਧਰੋਂ ਮੁੰਡੇ, ਤੁਹਾਡੀ ਫੋਟੋ ਨਹੀਂ ਆਉਣੀ ਹੈਗੀ।
ਸਾਹਮਣੇ ਆ ਜਾਓ, ਸਾਹਮਣੇ ਆ ਜਾਓ,
ਆ ਜਾਓ ਇੱਧਰਲੀ ਸਾਈਡ ਤੇ ਆ ਜਾਓ।
ਸਾਹਮਣੇ ਆ ਜਾਓ ਭੈਣ ਜੀ, ਸਾਹਮਣੇ ਆ ਜਾਓ, ਸਾਹਮਣੇ ਆ ਜਾਓ,
ਛੋਲੇ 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 ਕੜਾ
ਪਿੱਛੇ ਪਿੱਛੇ ਪਿੱਛੇ, ਅੱਗੇ ਨਹੀਂ ਆਉਣਾ, ਪਿੱਛੇ ਨੂੰ ਹੋਵੋ,
ਉਹ ਚੁੱਕੜਾ ਦੇ ਗਿਆ ਬੁਰਜੀ ਦੇ ਓਲੇ, ਕੜਾ ਮੈਂ ਚੁੱਕ ਵੀ ਲਿਆ, ਉਹ ਕੜਾ ਮੈਂ ਚੁੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ, ਟੁੱਟ ਪੈਣਾ ਮਦਰਾਂ ਦਿਆ
ਹੋ ਜਾਓ,
ਓਏ ਹੋ ਜਾ ਪੁੱਤ, ਪਿੱਛੇ ਹੋ ਜਾਓ।
ਹੋ ਜਾ ਪਿੱਛੇ, ਹੋ ਜਾ।
ਪੈਣਾ ਮਦਰਾਂ ਦਿਆ, ਕਾਲ ਵੀਰਾਂ ਨਾ ਬੋਲੇ, ਟੁੱਟ ਪੈਣਾ ਮਦਰਾਂ ਦਿਆ,
ਗਿੱਧਾ ਪਾਓ, ਗਿੱਧਾ।
ਅੰਬ ਕੋਲੇ ਇਮਲੀ, ਆਕਾਸ਼ ਕੋਲੇ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ
ਉਹ ਫੇਰ ਆ ਗਏ ਤੁਸੀਂ ਮਾਤਾ,
ਹੋਵੇ ਕਾਲਾ,
ਪਿੱਛੇ ਹੋ ਜਾਓ, ਪਿੱਛੇ ਪਿੱਛੇ ਪਿੱਛੇ।
ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਭਾਵੇਂ ਰੰਗ ਹੋਵੇ ਕਾਲਾ।
ਹੋ ਜਾਓ ਸਾਈਡ ਤੇ ਹੋ ਜਾਓ ਬੀਬੀ, ਸਾਈਡ ਤੇ ਹੋ ਜਾਓ। ਚਲੋ ਜਿਹਨੇ ਨੱਚਣਾ ਆਓ ਆਓ, ਚਲੋ ਬੋਲੀ ਪਾ ਕੇ ਨੱਚੋ, ਚਲੋ।
ਬਰਾਬਰ ਗੋਰੀ
ਰੰਗ ਜਾਵੇ ਖਾਲੀ ਅਕਲੋਂ ਬਿਨਾਂ ਵੇ ਗੋਰਾ ਰੰਗ ਜਾਵੇ ਖਾਲੀ। ਪਿੱਛੇ, ਮੈਂ ਪਿੱਛੇ ਕੀਤਾ ਸੀ, ਪਿੱਛੇ ਨੂੰ ਹੋ ਜਾਓ।
ਕਾਵੇ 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 ਗੱਡੀ ਸੀ ਉਹ ਚਾਨਾ ਜਿਹੜੀ ਵੀ ਕਾਨੇ ਨੂੰ ਚਾਵੇ ਨੀ, ਉੱਥੇ ਕੀ ਵਿਕਦਾ ਬੱਲੇ ਓਏ, ਉੱਥੇ ਕੀ ਵਿਕਦਾ?
ਆ ਜਾਓ ਬੀਬੀ। ਹੋਰ ਕੌਣ ਸੀ? ਨੱਚ ਲਓ,
ਫਿਰ ਵਿਕਦੇ ਰੇਸ਼ਮੀ ਨਾੜੇ, ਪਤਲਾ ਦੀ ਗਰਦਨ ਤੇ ਵੀਨ ਬਜਾਵੇ, ਪਤਲਾ ਦੀ ਗਰਦਨ ਤੋਤਾ ਵੀਨ ਬਜਾਵੇ, ਪਤਲਾ ਦੀ ਗਰਦਨ ਤੇ
ਖੜ ਕੇ ਬੋਲੀ ਪਾਓ। ਚਲੋ ਬੀਬੀ ਨੱਚੋ, ਆਪ ਹੀ ਨਹੀਂ ਨੱਚਣਾ ਹੈਗਾ, ਬੋਲੀਆਂ ਪਾਓ।
ਤੋਤਾ ਬੀਨ ਵਜਾਵੇ ਪਤਲੇ ਦੀ ਗਰਦਨ ਤੇ, ਤੋਤਾ ਬੀਨ ਵਜਾਵੇ ਪਤਲੇ। ਚਲੋ ਕਰੋ ਕਰੋ, ਕੀ ਕਰਨਾ ਤੁਸੀਂ ਕਰੋ।
ਰਾਏ ਰਾਏ ਰੱਬ ਨੇ ਦੋ ਹੀ ਰੰਗ।
ਇੱਕ ਮਿੰਟ, ਠੀਕ ਹੈ। ਹਾਂ ਬੀਬੀ, ਕਰੋ ਕੀ ਕਰਨਾ, ਚਲੋ ਪਾਓ ਪਾਓ ਪਾਓ। ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਥੋੜਾ ਜਿਹਾ। ਆ ਲੈ ਆ ਮੈਂ ਫਿਰ ਆ ਸਾਨੂੰ ਕੀ ਸੁਣੂਗਾ? ਫਿਰ ਸਾਨੂੰ ਕੀ ਸੁਣੂਗਾ? ਮਾਈਕ ਪਾ, ਮਾਈਕ ਫੜ।
ਉਹ ਚਾਲੂ ਕਰੋ ਉਹਨੂੰ, ਚਾਲੂ।
ਚਲੋ ਦੋ ਜਣੇ ਹੋਰ ਆ ਜਾਓ, ਆ ਜਾਓ ਬੀਬੀ, ਤੂੰ ਵੀ ਆ ਜਾ,
ਕਰੀਏ ਚਾਰੇ ਨੈਣ
ਆ ਜਾ, ਆ ਜਾ, ਆ ਬੀਬੀ ਆ ਜਾਓ, ਤੂੰ ਵੀ ਆ ਜਾਓ।
ਆ ਜਾਓ, ਆ ਜਾਓ ਮਾਤਾ, ਆ ਜਾਓ।
ਕੋਈ ਨੀ, ਸਾਰੀਆਂ ਨੇ
ਫੜੀਏ ਨਾਰ ਬਗਾਨੀ ਦੀ,
ਟੱਕਰਾ ਬਾਨ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਨ ਮੂਰਖਾ ਫੜੀਏ ਨਾਰ ਬਗਾਨੀ ਦੀ। ਹੁਣ ਬੜੀਆਂ, ਹੁਣ ਬੜੀਆਂ ਇੱਕ ਸਾਰ ਜੋੜੀ। ਗਿੱਧਾ ਪਾਓ ਵੇ ਗਿੱਧਾ। ਹੁਣ ਬੜੀਆਂ ਇੱਕ ਸਾਰ ਜੋੜੀਆਂ, ਹੁਣ ਬੜੀਆਂ ਇੱਕ ਸਾਰ ਜੋੜੀਆਂ। ਹਾਰੀ ਨਾ, ਹਾਰੀ ਨਾ ਮਲਵੈਣੇ ਗਿੱਧਾ ਹਾਰ, ਹਾਰੀ ਨਾ, ਹਾਰੀ ਨਾ ਮਲਵੈਣੇ ਗਿੱਧਾ ਹਾਰ ਜਾਊ। ਚਲੋ
ਬਰਾਬਰ ਮੋਰੀ ਉੱਚਾ ਬੋਲੇ ਬਰਾਬਰ
ਆ ਜਾਓ, ਸਾਈਡ ਤੇ ਆ ਜਾਓ ਹੁਣ, ਆ ਜਾਓ, ਪਾ ਲਓ।
ਚਾਰੇ ਫਟਾਫਟ ਹੋ ਗਏ। ਹਾਮੀ ਕੀ ਦੀ ਫੜਕੇ ਨਾਰ ਬਗਾਨੀ ਦੀ,
ਪਿੱਛੇ ਪਿੱਛੇ ਰਹਿ ਕੇ, ਪਿੱਛੇ ਰਹਿ ਕੇ। ਆ ਦੇਖੋ ਕਿੰਨਾ ਵਧੀਆ ਬਣਿਆ ਹੋਇਆ।
ਉਹ ਪਿੱਛੇ ਨੂੰ ਹੋ ਜਾਓ ਭਰਾਵਾ। ਚਲੋ ਦੋ ਜਣੇ ਹੋਰ ਆ ਜਾਓ।
ਇਹ ਮੇਰੇ ਕਰਕੇ ਰੁਕਿਆ ਨਹੀਂ, ਸਾਰਿਆਂ ਨੇ ਫੇਰ ਉੱਥੇ ਚਲੇ ਜਾਣਾ ਸੀ। ਆ ਦੇਖੋ,
ਘਰੇ ਨੇ ਕੁੜਤੀ ਦੀ ਬਾਬਾ ਨੇ ਫੁਲਕਾਰੀ ਜੁਗ ਜੁਗ ਜੀ ਬਾਬਾ ਲੱਗੇ ਵੀ ਤੋਂ ਪਿਆਰੀ ਜੁਗ ਜੀ ਬਾਬਾ ਲੱਗੇ ਵੀ ਤੋਂ ਪਿਆਰੀ ਜੁਗ ਜੁਗ ਜੀ ਬਾਬਾ।
ਪਿੱਛੇ ਹੋ ਜਾਓ ਭੈਣ ਜੀ, ਪਿੱਛੇ ਹੋ ਜਾਓ, ਪਿੱਛੇ। ਉਹ ਕੁੜੀਆਂ ਨੂੰ ਬੁਲਾਓ, ਬੋਲੀਆਂ ਵਾਲੀਆਂ।
ਖਾਣ ਵਾਲੇ ਹੱਥ ਕਰਨ ਨੂੰ ਪਾਈਏ ਵੇ ਕਰ ਅਗਨੀ ਦੇ, ਸੱਦੇ ਬਾਜ ਨਾ ਜਾਈਏ ਵੇ ਕਰ, ਸੱਦੇ ਬਾਜ ਨਾ ਜਾਈਏ।
ਉਹ ਕੁੜੀ ਕਹਿੰਦਾ ਨਾ ਹੱਥ। ਉਹਨਾਂ ਨੂੰ ਬੁਲਾਓ, ਉਹਨਾਂ ਨੂੰ।
ਦੋ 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 ਨੱਚ ਲਓ, ਦੋ ਦੋ ਨੱਚ ਲਓ। ਚਲੋ ਚਲੋ। ਉਹ ਫਿਰ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ। ਬੋਲੀ ਪਾਉਣੀ। ਇੱਕ ਮਿੰਟ ਬੀਬੀ, ਮੈਂ ਦੇ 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 ਦੋ। ਤੇਲੀਆਂ ਦੇ ਘਰ ਚੋਰੀ, ਪਿੱਛੇ ਨੂੰ ਹੋ ਜਾਓ ਯਾਰ, ਐ ਕਿਉਂ ਕਰਦੇ ਹੋ? ਆਪਣਾ ਹੀ ਚਾਚੀ ਮੈਂ। ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂਹ ਵੇ ਜੇ ਪੱਟੀ ਦਿਆ ਵਿੱਚੇ ਸੁਣੀ ਦਾ ਤੂੰ, ਵੇ ਜੇ ਪੱਟੀ ਦਿਆ ਵਿੱਚੇ ਸੁਣੀ ਦਾ ਤੂੰ, ਵੇ ਜੇ ਪੱਟੀ ਦਿਆ ਵਿੱਚੇ ਸੁਣੀ ਦਾ ਤੂੰ, ਵੇ ਜੇ ਪੱਟੀ ਦਿਆ ਵਿੱਚੇ ਸੁਣੀ ਦਾ। ਇੱਕ ਮਿੰਟ, ਇੱਕ ਮਿੰਟ ਆ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਪਿੱਛੇ ਨੂੰ ਹੋ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ।
ਜ਼ੋਰ ਲੱਗੀਆਂ। ਤੇਰੇ ਜਿਹੇ ਨੂੰ ਵੇ ਮੈਂ ਕਿੱਥੇ ਨਾ ਜਾਣ, ਤੇਰੇ ਜਿਹੇ ਨੂੰ ਵੇ ਮੈਂ ਕਿੱਥੇ ਨਾ, ਤੇਰਾ ਮੇਰਾ ਬਣਨਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ।